ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 30 ਸਤੰਬਰ ਹੈ। 30 ਸਤੰਬਰ 1953। 1949 ਦੇ ਵਿੱਚ ਜਦੋਂ ਭਾਰਤ ਦੇ ਆਇਨ ਤੇ ਬਹਿਸ ਹੋ ਰਹੀ ਸੀ ਤਾਂ 25 ਮਈ 1949 ਦੇ ਦਿਨ ਪਛੜੀਆਂ ਜ਼ਾਤਾਂ ਨੂੰ ਰਾਖਵਾਂ ਕਰਨ ਅਤੇ ਹੋਰ ਸਹੂਲਤ ਦੇਣ ਸੰਬੰਧੀ ਸਿਫਾਰਸ਼ਾਂ ਕਰਨ ਵੇਲੇ ਪਟੇਲ ਨੇ ਇਹ ਗੱਲ ਕਹੀ ਕਿ ਸਿਰਫ ਹਿੰਦੂਆਂ ਦੇ ਵਿੱਚ ਹੀ ਪਛੜੀਆਂ ਜ਼ਾਤਾਂ ਹੁੰਦੀਆਂ ਨੇ ਤੇ ਕਿਸੇ ਹੋਰ ਧਰਮ ਦੇ ਵਿੱਚ ਨਹੀਂ, ਇਸ ਕਰਕੇ ਇਹ ਸਹੂਲਤ ਸਿਰਫ ਹਿੰਦੂ ਹਰੀਜਨਾਂ ਨੂੰ ਹੀ ਮਿਲੇਗੀ। ਸਿੱਖਾਂ ਨੇ ਇਸ ਦੇ ਖਿਲਾਫ ਪ੍ਰੋਟੈਸਟ ਕੀਤਾ। ਅਖੀਰ ਬਹੁਤ ਰੌਲਾ ਪੈਣ ਤੇ ਪਟੇਲ ਸਿੱਖਾਂ ਦੇ ਵਿੱਚੋਂ ਰਵਿਦਾਸੀਆਂ, ਕਬੀਰ ਪੰਥੀਆਂ, ਮਜ਼ਹਬੀਆਂ ਅਤੇ ਸਿਕਲੀਗਰਾਂ ਨੂੰ ਪਛੜੀਆਂ ਜ਼ਾਤਾਂ ਦੇ ਵਿੱਚ ਰੱਖਣ ਵਾਸਤੇ ਮੰਨ ਗਿਆ। ਇਸ ਦਾ ਮਤਲਬ ਸਾਫ਼ ਸੀ ਕਿ ਅਖੌਤੀ ਪਛੜੀਆਂ ਜ਼ਾਤਾਂ ਵਾਲੇ ਸਿੱਖਾਂ ਦੇ ਵਿੱਚੋਂ ਕਮਜ਼ੋਰ ਸਿੱਖ ਰਾਖਵਾਂ ਕਰਨ ਦਾ ਫਾਇਦਾ ਲੈਣ ਵਾਸਤੇ ਹਿੰਦੂ ਬਣ ਜਾਣਗੇ। 30 ਸਤੰਬਰ 1981 ਦਲ ਖਾਲਸਾ ਵੱਲੋਂ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਦੇ ਖਿਲਾਫ ਪ੍ਰੋਟੈਸਟ ਕਰਨ ਦੇ ਲਈ 29 ਸਤੰਬਰ 1981 ਨੂੰ ਏਅਰ ਇੰਡੀਆ ਦਾ ਜਹਾਜ਼ ਹਾਈਜੈਕ ਕਰਕੇ ਲਾਹੌਰ ਲਿਜਾਇਆ ਗਿਆ ਸੀ ਅਤੇ ਇਸ ਹਾਈਜੈਕਿੰਗ ਵਾਸਤੇ ਕਿਰਪਾਨ ਦੀ ਵਰਤੋਂ ਕੀਤੀ ਗਈ ਸੀ। ਇਸ ਵੇਲੇ ਤੱਕ ਸਿੱਖਾਂ ਨੂੰ ਇਜਾਜ਼ਤ ਸੀ ਕਿ ਉਹ ਜਹਾਜ਼ ਦੇ ਸਫ਼ਰ ਦੇ ਦੌਰਾਨ ਕਿਰਪਾਨ ਪਹਿਨ ਸਕਦੇ ਨੇ, ਪਰ ਕਕਾਰ ਕਿਰਪਾਨ ਦੀ ਵਰਤੋਂ ਹਾਈਜੈਕਿੰਗ ਦੇ ਵਿੱਚ ਕੀਤੇ ਜਾਣ ਮਗਰੋਂ ਸਰਕਾਰ ਨੇ ਜਹਾਜ਼ ਦੇ ਵਿੱਚ ਕਿਰਪਾਨ ਪਾਉਣ ਤੇ ਪਾਬੰਦੀ ਲਾ ਦਿੱਤੀ। 30 ਸਤੰਬਰ 1987 ਦੇ ਦਿਨ ਖਾੜਕੂਆਂ ਦੇ ਇੱਕ ਜਥੇ ਨੇ ਤੋਲੇ ਨੰਗਲ ਦੇ ਵਿੱਚ ਇੱਕ ਪੁਲਿਸ ਟੋਲੀ ਤੇ ਹਮਲਾ ਕੀਤਾ। ਇਸ ਹਮਲੇ ਦੇ ਵਿੱਚ 3 ਪੁਲਸੀਏ ਮਾਰੇ ਗਏ ਅਤੇ ਖਾੜਕੂ ਉਹਨਾਂ ਦੇ ਹਥਿਆਰ ਲੈ ਕੇ ਨਿਕਲ ਗਏ। ਇਹਨਾਂ ਦੇ ਵਿੱਚੋਂ 2 ਸੁਰਿੰਦਰ ਸਿੰਘ ਸੋਢੀ ਅਤੇ ਭੁਪਿੰਦਰ ਸਿੰਘ ਭਿੰਦਾ ਇੱਕ ਪਾਸੇ ਨਿਕਲ ਗਏ ਅਤੇ 3 ਸੁਖਦੇਵ ਸਿੰਘ ਪੱਧਰੀ, ਸਤਨਾਮ ਸਿੰਘ ਸ਼ੀਨਾ ਅਤੇ ਕੁਲਦੀਪ ਸਿੰਘ ਤੋਲੇ ਨੰਗਲ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਨਿਕਲ ਗਏ। ਰਸਤੇ ਦੇ ਵਿੱਚ ਮੋਟਰਸਾਈਕਲ ਖਰਾਬ ਹੋ ਗਿਆ। ਉਧਰੋਂ ਪੁਲਿਸ ਦਾ ਘੇਰਾ ਪੈ ਗਿਆ। ਸੁਖਦੇਵ ਸਿੰਘ ਪੱਧਰੀ ਨੇ ਸਤਨਾਮ ਸਿੰਘ ਸ਼ੀਨਾ ਅਤੇ ਕੁਲਦੀਪ ਸਿੰਘ ਤੋਲੇ ਨੰਗਲ ਨੂੰ ਨਿਕਲ ਜਾਣ ਵਾਸਤੇ ਕਿਹਾ ਅਤੇ ਆਪ ਮੋਰਚਾ ਸੰਭਾਲ ਲਿਆ। ਉਸ ਦੀਆਂ ਗੋਲੀਆਂ ਦੇ ਨਾਲ ਬਹੁਤ ਸਾਰੇ ਪੁਲਿਸ ਦੇ ਸਿਪਾਹੀ ਮਾਰੇ ਗਏ ਅਤੇ ਅਖੀਰ ਉਸ ਨੇ ਆਪ ਵੀ ਸ਼ਹੀਦੀ ਹਾਸਲ ਕੀਤੀ। 30 ਸਤੰਬਰ 1989 ਅਤੇ ਇਹਨਾਂ ਹੀ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਨੇ ਕੁਲਦੀਪ ਸਿੰਘ ਵਾਸੀ ਲੋਧੀ ਮਾਜਰਾ ਰੋਪੜ, ਮੱਖਣ ਸਿੰਘ ਵਾਸੀ ਪਵਾਦੜਾ ਜਲੰਧਰ, ਮਹਿਲ ਸਿੰਘ ਵਾਸੀ ਪੰਡੋਰੀ ਗੋਲ ਅੰਮ੍ਰਿਤਸਰ, ਚੜ੍ਹਤ ਸਿੰਘ ਦਲੇਰਾ ਵਾਸੀ ਜੌਲ ਰਾਜੂ ਸਿੰਘ ਅੰਮ੍ਰਿਤਸਰ, ਦਰਸ਼ਨ ਸਿੰਘ ਪੁੱਤਰ ਦਿਆਲ ਸਿੰਘ ਵਾਸੀ ਮਹਿਮੂਦਪੁਰਾ ਅੰਮ੍ਰਿਤਸਰ, ਹਰਜਿੰਦਰ ਸਿੰਘ ਵਾਸੀ ਸਖੀਰਾ, ਅਵਤਾਰ ਸਿੰਘ ਵਾਸੀ ਠੇਠਰ ਕੇ ਗੁਰਦਾਸਪੁਰ, ਰੁਪਿੰਦਰ ਸਿੰਘ ਰੂਪੀ, ਹਰਜਿੰਦਰ ਸਿੰਘ ਵਾਸੀ ਕਿਸ਼ਨਪੁਰ ਕਲਾਂ ਫਿਰੋਜ਼ਪੁਰ ਅਤੇ ਕਈ ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 30 ਸਤੰਬਰ 1990 ਅਤੇ ਇਹਨਾਂ ਹੀ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਨੇ ਗੁਰਜੀਤ ਸਿੰਘ ਉਰਫ ਕਾਂਤੀ ਵਾਸੀ ਲੀਰ ਕਲਾਂ ਗੁਰਦਾਸਪੁਰ, ਬਲਵਿੰਦਰ ਸਿੰਘ ਵਾਸੀ ਚੀਮਾ ਖੁੱਡੀ, ਸੁਖਬੀਰ ਸਿੰਘ ਉਰਫ ਪਿੰਕਾ ਵਾਸੀ ਕਮਾਲਪੁਰਾ, ਸਤਨਾਮ ਸਿੰਘ ਸੱਤਾ ਐਮਏ ਵਾਸੀ ਸੰਗਤਪੁਰਾ ਗੁਰਦਾਸਪੁਰ, ਨਾਰ ਸਿੰਘ ਵਾਸੀ ਮੱਲਕੇ ਫਿਰੋਜ਼ਪੁਰ, ਕੁਲਦੀਪ ਸਿੰਘ ਵਾਸੀ ਖਡੂਰ ਸਾਹਿਬ, ਪ੍ਰਗਟ ਸਿੰਘ ਵਾਸੀ ਸੁਰ ਸਿੰਘ, ਸਲਵਿੰਦਰ ਸਿੰਘ ਸ਼ਿੰਦੂ ਵਾਸੀ ਸੁਰ ਸਿੰਘ, ਬਲਵਿੰਦਰ ਸਿੰਘ ਬਿੱਲਾ, ਉਜਾਗਰ ਸਿੰਘ ਕੈਰੋਵਾਲ, ਸੁਖਵਿੰਦਰ ਸਿੰਘ ਪੱਟੂ, ਮਨਜੀਤ ਸਿੰਘ ਬੱਬਰ ਵਾਸੀ ਦੁਰਗਾਬਾਦ, ਜਸਵੰਤ ਸਿੰਘ ਟੀਟੂ ਵਾਸੀ ਸ਼ੈਥ, ਹਰਜਿੰਦਰ ਸਿੰਘ ਉਰਫ ਗੁਲਾਬ ਸਿੰਘ ਵਾਸੀ ਸ਼ੈਥ, ਰੇਸ਼ਮ ਸਿੰਘ ਬੱਬੀ ਵਾਸੀ ਰੱਤਾ ਖੇੜਾ ਫਰੀਦਕੋਟ, ਪ੍ਰਤਾਪ ਸਿੰਘ ਉਰਫ ਕੈਰੋਂ ਉਰਫ ਡਾਕਟਰ ਕਬਰਵਾਲਾ ਵਾਸੀ ਸਦਰਵਾਲਾ ਫਰੀਦਕੋਟ, ਹਰਭਜਨ ਸਿੰਘ ਮਸਤਾਨਾ ਵਾਸੀ ਬੱਲੀਆਂਪੁਰੀਆਂ, ਕੁਲਦੀਪ ਸਿੰਘ ਕੀਪਾ ਵਾਸੀ ਬੱਲੀਆਂਪੁਰੀਆਂ, ਬਲਦੇਵ ਸਿੰਘ ਬਿੱਲਾ ਵਾਸੀ ਬਲਪੁਰੀਆ, ਫਤਿਹ ਸਿੰਘ ਵਾਸੀ ਰੱਤਾ ਗੱਡਾ, ਸ਼ਬੇਗ ਸਿੰਘ ਦਲੇਰਾ ਵਾਸੀ ਫਤਿਹਗੜ੍ਹ ਸਬਰਾ, ਜੋਗਾ ਸਿੰਘ ਵਾਸੀ ਚੱਬਾ, ਜਗਰੂਪ ਸਿੰਘ ਵਾਸੀ ਭੰਗੜ, ਬਲਜੀਤ ਸਿੰਘ ਵਾਸੀ ਹਸਨਪੱਟੀ, ਸੇਵਕ ਸਿੰਘ ਵਾਸੀ ਪਹਿਲੂਵਾਲਾ, ਤਰਸੇਬ ਸਿੰਘ ਵਾਸੀ ਤੇਜਾ ਵਹੀਲਾ, ਦਲੀਪ ਸਿੰਘ ਤਾਇਆ ਵਾਸੀ ਧਾਰੀਵਾਲ ਸੋਹੀਆਂ ਰਾਮ ਸਿੰਘ ਵਾਸੀ ਕੁਰਾਲੀ ਰੋਪੜ ਅਤੇ ਕਈ ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 30 ਸਤੰਬਰ 1992 ਦੇ ਦਿਨ ਪੰਜਾਬ ਪੁਲਿਸ ਨੇ ਬਲਵਿੰਦਰ ਸਿੰਘ ਸ਼ਾਹਪੁਰ ਅੰਮ੍ਰਿਤਸਰ ਦੇ ਵਿੱਚ ਅਤੇ ਗੁਰਦੀਪ ਸਿੰਘ ਫੌਜੀ ਬਟਾਲਾ ਦੇ ਵਿੱਚ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ। 30 ਸਤੰਬਰ 2012 ਦੇ ਦਿਨ ਲੰਡਨ ਇੰਗਲੈਂਡ ਦੇ ਵਿੱਚ ਵੁਲਵਰਹੈਂਪਟਨ ਦੇ ਕੁਝ ਸਿੱਖਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਭਾਰਤੀ ਫੌਜ ਦੇ 78 ਸਾਲਾ ਕੁਲਦੀਪ ਬਰਾੜ ਤੇ ਜਿਸਮਾਨੀ ਹਮਲਾ ਕੀਤਾ। ਉਸ ਦੀ ਪਤਨੀ ਮੀਨਾ ਵੀ ਉਸ ਸਮੇਂ ਉਸ ਦੇ ਨਾਲ ਸੀ। ਇਸ ਬੇਹੁਦਾ ਹਮਲੇ ਦੇ ਵਿੱਚ ਬਰਾੜ ਨੂੰ ਜ਼ਰਾ ਮਾਸਾ ਸੱਟ ਲੱਗੀ, ਪਰ ਇਸ ਕੇਸ ਦੇ ਵਿੱਚ ਚਾਰ ਸਿੱਖਾਂ ਬਰਜਿੰਦਰ ਸਿੰਘ ਸੰਘਾ, ਮਨਦੀਪ ਸਿੰਘ ਸੰਧੂ, ਦਿਲਬਾਗ ਸਿੰਘ ਅਤੇ ਹਰਜੀਤ kaur ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਮੁਕੱਦਮਾ ਚਲਾਇਆ ਗਿਆ। 31 ਜੁਲਾਈ 2013 ਦੇ ਦਿਨ ਸਾਊਥਵਾਰਕ ਕਰਾਊਨ ਕੋਰਟ ਦੇ ਵਿੱਚ ਉਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ। 11 ਦਸੰਬਰ 2013 ਦੇ ਦਿਨ ਸਜ਼ਾ ਸੁਣਾਈ ਗਈ। ਅਦਾਲਤ ਨੇ ਬਰਜਿੰਦਰ ਸਿੰਘ ਸੰਘਾ ਤੇ ਦਿਲਬਾਗ ਸਿੰਘ ਨੂੰ 14 ਸਾਲ, ਮਨਦੀਪ ਸਿੰਘ ਸੰਧੂ ਨੂੰ 10 ਸਾਲ ਅਤੇ ਹਰਜੀਤ kaur ਨੂੰ 11 ਸਾਲ ਕੈਦ ਦੀ ਸਜ਼ਾ ਸੁਣਾਈ। ਮਗਰੋਂ ਪੁਲਿਸ ਨੇ ਇੱਕ ਹੋਰ ਸਿੱਖ ਲਖਬੀਰ ਸਿੰਘ ਨੂੰ ਵੀ ਇਸ ਕੇਸ ਦੇ ਵਿੱਚ ਚਾਰਜ ਕੀਤਾ ਅਤੇ 21 ਮਾਰਚ 2014 ਦੇ ਦਿਨ ਅਦਾਲਤ ਨੇ ਉਸ ਨੂੰ 10 ਸਾਲ ਦੀ ਕੈਦ ਦੀ ਸਜ਼ਾ ਸੁਣਾਈ। ਦਿਲਚਸਪ ਗੱਲ ਇਹ ਹੈ ਕਿ ਪੰਜ ਜਣਿਆਂ ਨੇ ਇੱਕ 78 ਸਾਲਾ ਬੰਦੇ ਤੇ ਹਮਲਾ ਕੀਤਾ ਸੀ ਅਤੇ ਸਿਰਫ ਦੋ ਕੁ ਝਰੀਟਾਂ ਤੋਂ ਸਿਵਾ ਉਸ ਦਾ ਕੁਝ ਨਾ ਵਿਗਾੜ ਸਕੇ ਅਤੇ ਇੰਨੇ ਸਾਲਾਂ ਵਾਸਤੇ ਕੈਦ ਹੋ ਗਏ। 30 ਸਤੰਬਰ 2013 ਦੇ ਦਿਨ ਸੰਗਰੂਰ ਦੇ ਸੈਸ਼ਨ ਜੱਜ ਨੇ 17 ਜੂਨ 2003 ਦੇ ਦਿਨ ਸੁਨਾਮ ਦੇ ਵਿੱਚ ਕਮਲਜੀਤ ਸਿੰਘ ਪੁੱਤਰ ਬੰਤ ਸਿੰਘ ਨੂੰ ਕਤਲ ਕਰਨ ਦੇ ਦੋਸ਼ ਦੇ ਵਿੱਚ ਚਾਰਜ ਕੀਤੇ ਗਏ ਸਿਰਸਾ ਡੇਰੇ ਦੇ 16 ਪੈਰੋਕਾਰਾਂ ਦੇ ਵਿੱਚੋਂ 14 ਜਾਣੇ ਬਰੀ ਕਰ ਦਿੱਤੇ। ਇੱਕ ਦੋਸ਼ੀ ਮਰ ਚੁੱਕਾ ਸੀ ਅਤੇ ਇੱਕ ਭਗੌੜਾ ਕਰਾਰ ਦਿੱਤਾ ਗਿਆ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।